ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਦੋ ਗੱਬਣਾ ਨੇ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ? ਵਧੀਆ।
ਹਾਂ ਵਧੀਆ ਜੀ।
ਨਾਮ ਤੇ ਐਡਰੈਸ ਬੋਲੋ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਠੀਕ ਹੈ ਬਾਈ, ਨੇੜੇ ਪਿੰਡ ਬਾਈ।
ਨੇੜੇ ਵੀਰੇ ਜੇਠੂ ਰਹਿ ਜਾਂਦਾ ਆਪਣੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਈ ਡਾਕਟਰ, ਜਰਸੀ ਆ ਬਾਈ ਪੰਜਾਬ ਵਾਲੀ।
ਜਰਸੀ ਆ ਪੰਜਾਬ ਵਾਲੀ।
ਬਾਕੀ ਠੰਡੀ ਸੀਲ ਬਹੁਤ ਆ ਬੱਚੀ, ਲੈ ਜਿਵੇਂ ਮਰਜੀ ਥੱਲੇ ਬੈਠਾ ਰਹਿ, ਲੈ ਲੈ ਬੱਚੀ ਦੇ ਥੱਲੇ ਬੈਠਾ ਰਹਿ, ਐਡੀ ਠੰਡੀ ਆ, ਲੈਂਦੀ ਆ ਸੱਤ ਅੱਠ ਦਿਨ ਡਾਕਟਰ, ਕੱਚੀ ਆ ਥੋੜੀ, ਝੋਲੀ ਝਾਲੀ ਬਹੁਤ ਆ ਬੱਚੀ ਥੱਲੋਂ ਮਗਰੋਂ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਨਹੀਂ ਆਮ ਬਾਈ ਬਰੀਡ ਛੇਤੀ ਹੱਥ ਨਹੀਂ ਲਵਾਉਂਦੀ। ਆਰਡਰ ਆਰਡਰ ਬਾਈ ਬਹੁਤ ਚੰਗਾ, ਨੇੜੇ ਤੋਂ ਚੈੱਕ ਕਰਵਾ ਦੇ। ਹਾਂ ਝੋਲੀ ਬਹੁਤ ਆ ਹਨਾ, ਕੱਚੀ ਕੱਚੀ ਜ਼ਰੂਰ ਆ।
ਹਾਂ
ਥਣ ਬਹੁਤ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨੇੜ ਤੋਂ ਚੈੱਕ ਕਰਵਾਉਣਾ ਲੈ।
ਹਾਂ, ਥਾਂ ਤੁਹਾਨੂੰ ਬਹੁਤ ਚੰਗਾ ਗਾ। ਥੋੜਾ ਕੈਮਰੇ ਦਾ ਕਰਦੀ ਇਹੀ।
ਹਾਂ ਆਰਡਰ ਦੀ ਕੁਆਲਿਟੀ ਬਾਈ ਬਹੁਤ ਚੰਗੀ ਆ ਕਰਮ ਵਾਲੀ ਦੀ। ਤੇ ਕੀ ਰਿਕਾਰਡ ਆ ਵੈਸੇ ਦੁੱਧ ਦਾ?
ਇਹਨੇ ਭਲੂਣ ਨੇ ਡਾਕਟਰ ਵੀਹ ਕਿਲੋ ਕੱਢਿਆ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਵੀਹ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਵੱਡਾ ਕੱਦ, ਰਾਜੀ ਰੂਜੀ ਫੁੱਲ ਆ, ਜਾਤ ਬਰੀਡ ਫੁੱਲ ਚੰਗੀ ਆ।
ਬਾਕੀ ਕੱਦ ਕੁੱਦ ਬਹੁਤ ਆ ਡਾਕਟਰ, ਮੇਰੇ ਮੋਢੇ ਦੇ ਬਰਾਬਰ ਆਉਂਦੀ ਹੈ।
ਹਾਂ ਵੱਡੀ ਗੱਲ, ਗਰਮੀ ਇਹਨੇ ਬਿਲਕੁਲ ਨਹੀਂ ਮੰਨਣੀ।
ਹਾਂ ਛੋਟੀ ਨਹੀਂ।
ਤੇ ਜਿਹੜੀ ਫੈਟ ਆ ਕਰਮ ਵਾਲੀ ਦੀ ਬਹੁਤ ਚੰਗੀ ਉਹ।
ਬਾਕੀ ਦੁੱਧ ਬਹੁਤ ਵਧੀਆ, ਮੈਂ ਨਾਲ ਦਾ ਹੀ ਹੋਊ।
ਤੇ ਦੁੱਧ ਬਾਈ ਕਹਿੰਦਾ ਜਮਾਂ ਹੀ ਮੱਝਾਂ ਵਰਗਾ ਦੁੱਧ ਪਾ ਦੂਗੀ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਵੀ ਚੰਗਾ।
ਬਾਕੀ ਠੰਡੀ ਠੰਡੀ ਬਹੁਤ ਆ ਡਾਕਟਰ, ਲੈ ਮੈਂ ਮਰਜੀ ਬਾਈ ਥੱਲੇ ਬੈਠਾ ਰਹਿ, ਲੈ ਲੈ ਝੋਲੀ ਬਹੁਤ ਆ ਬੈਠ ਦੀ, ਲੈ ਹਜੇ ਤਾਂ ਥੋੜੀ ਕੱਚੀ ਆ ਬੈਠ ਦਾ, ਭਰਨਾ ਬਹੁਤ ਆ ਬੈਠ ਨੇ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀ। ਲੈ ਢਿੱਲਾਂ ਦੇਖੋ ਬਾਈ, ਮੈਂ ਕਹਿੰਦਾ ਕਮਾਲ ਦਾ ਲੇਵਾ ਤਿਆਰ ਕਰੂ ਲਿਆ ਬਾਈ।
ਲੈ ਝੋਲੀ ਊਂ ਢਿੱਲੀ ਤੁਰੀ ਫਿਰਦੀ ਆ ਹਜੇ।
ਹੂੰ ਸਹੀ ਗੱਲ ਆ, ਥਣ ਦਾ ਸਾਈਜ਼ ਬਹੁਤ ਚੰਗਾ ਹਨਾ।
ਹਾਂ ਬਾਕੀ ਠੰਡੀ ਠੰਡੀ ਮੇਨ ਗੱਲ ਬਾਹਲੀ ਹੈ।
ਹੂੰ ਬਾਹਲੀ ਆ, ਵੱਡੀ ਗੱਲ ਠੰਡੀ ਵੀ ਹੋਵੇ ਬਾਈ, ਠੀਕ ਆ। ਤੇ ਮੁੱਲ ਭਰਾ ਇਹਦਾ ਫਿਰ
ਯਾਰ ਡਾਕਟਰ ਦੇਣ ਲੈਣੀ ਬਹੱਤਰ ਹਜ਼ਾਰ ਰੁਪਈਆ।
ਦੇਣ ਲੈਣ ਬਹੱਤਰ ਹਜ਼ਾਰ ਰੁਪਏ, ਮਾਨਤਾਨ ਹੋ ਜੂ ਬਾਈ।
ਹਾਂ ਬਸ ਛੋਟ ਸੱਪਾ ਕਰ ਦਾਂਗੇ ਮਾੜਾ ਮੋਟਾ, ਆਪਾਂ ਲੋਕਾਂ ਵਾਂਗੂ ਅੱਸੀ ਪਚਾਸੀ ਨਹੀਂ ਕਰਿਆ, ਮੁੱਲ ਆਪਣੇ ਜਾਇਜ਼ ਹੀ ਹੁੰਦੇ ਆ।
ਠੀਕ ਆ। ਹੂੰ ਬਹੱਤਰ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਅੱਜ ਡਾਕਟਰ ਢਾਈ ਲੱਖ ਦੀ ਮੱਝ ਆਊ, ਵੀਹ ਲੀਟਰ ਲੈਣੀ ਹੋਵੇ ਢਾਈ ਲੱਖ ਦੀ ਮੱਝ ਦਾ ਟਾਈਮ ਉਹ ਕਰਦੀ ਹੈ।
ਯਾਦ ਬਰੀਡ, ਹਾਂ ਸਹੀ ਗੱਲ ਆ ਬਾਈ। ਯਾਦ ਬਰੀਡ ਫੁੱਲ ਚੰਗੀ ਆ, ਵੱਡਾ ਕੱਦ ਆ, ਰਾਜੀ ਰੂਜੀ ਫੁੱਲ ਆ, ਥਣ ਹਵਾਨਾ ਬਾਈ ਕਮਾਲ ਦਾ, ਕੱਚੀ ਕੱਚੀ ਜ਼ਰੂਰ ਆ, ਬਣੂਗੀ ਕਰਮ ਵਾਲੀ ਬਹੁਤ ਬਾਈ।
ਇਹ ਤਾਂ ਝੋਲੀ ਝਾਲੀ ਖੁੱਲਣਾ ਬੱਚੀ ਨੇ ਡਾਕਟਰ, ਠੰਡੀ ਐਡੀ ਆ ਬੱਚੀ, ਲੈ ਥਾਂ ਥੁਣ ਬਹੁਤ ਚੰਗਾ ਚੋ, ਇਹ ਤਾਂ ਖੁੱਲਣਾ ਲੈ ਝੋਲੀ ਉਹੀ ਪਈ।
ਥਣ ਦੇਖੋ ਬਾਈ, ਨੇੜੇ ਤੋਂ ਚੈੱਕ ਕਰੋ, ਕਮਾਲ ਦਾ ਥਣ, ਨਹੀਂ ਵਾਕਈ ਚੰਗੀ ਆ ਬਾਈ। ਬਾਈ ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂੰਦੀ ਹੈ, ਠੰਡੀ ਸੀ ਲਈ ਬਹੁਤ ਡਾਕਟਰ, ਲੈ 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 ਮੈਂ ਕਿਹਾ ਲੈ ਥੱਲੇ ਦੂਜੇ ਪਾਸੇ ਦੀ ਬਹਿ ਜਾ ਭਲਾ, ਲੈ ਬੱਚਾ ਬੈਠਾ ਰਹੇ ਥੱਲੇ, ਕੁਛ ਨਹੀਂ ਕਹਿੰਦੀ ਕਰਮਾਂ ਵਾਲੀ, ਲੈ ਲੈ
ਲੈ ਬਾਈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਰਮ ਵਾਲੀ ਕਹਿੰਦੀ ਕੁਛ ਨਹੀਂ। ਹਾਂ ਲੈ ਹੂੰ ਠੀਕ ਆ। ਢਿੱਲਾਂ ਦਿਖਾ ਦੇ, ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ।
ਇਹਦਾ ਨੇ ਇਹਦਾ ਬਾਨਾ ਬੱਚੀ ਨੇ ਬਹੁਤ ਆ ਡਾਕਟਰ।
ਹੂੰ ਥਣ ਦੇਖੋ, ਥਣ ਦਾ ਸਾਈਜ਼ ਵੀ ਬਾਈ ਬਹੁਤ ਚੰਗਾ, ਕੱਲਾ ਕੱਲਾ ਥਣ।
ਬਾਕੀ ਠੰਡੀ ਵਾਲੀ ਆ, ਲੈ ਪੂਛ ਚੱਕ ਕੇ ਖੜ ਜਾਂਦੇ ਡਾਕਟਰ ਜੀ ਮਰਜ਼ੀ ਲੈ।
ਹਾਂ ਲੈ ਕਹਿੰਦੀ ਕੁਛ ਨਹੀਂ ਹੈ ਨਾ।
ਹਾਂ
ਹੂੰ ਕੀ ਰਿਕਾਰਡ ਆ ਵੈਸੇ ਦੁੱਧ ਦਾ?
ਇਹਨੇ ਪੰਦਰਾਂ ਕਿਲੋ ਭਲੂਣ ਨੇ ਕੱਢਿਆ, ਸੋਲਾਂ ਸਤਾਰਾਂ ਕੀ ਖੁੱਲਾ ਕੱਢ ਦੋ, ਸੋਲਾਂ ਦਾ ਖੁੱਲਾ ਮੰਨ ਕੇ ਲੈ ਕੇ ਜਾਵੇ ਬੰਦਾ।
ਫੈਟ ਇਹਦੀ ਵੀ ਫੁੱਲ ਚੰਗੀ ਹੋਊ ਨਾ, ਗਰਮੀ ਗੁਰਮੀ ਬਾਈ ਇਹਨੇ ਵੀ ਨਹੀਂ ਮੰਨਣੀ।
ਪੁਆਇੰਟ ਹਾਂ ਇਹ ਵੀ ਵਧੀਆ, ਇਹ ਸਾਹੀਵਾਲ ਦਾ ਕ੍ਰਾਸ ਆ ਜੀ।
ਹੂੰ ਸਾਹੀਵਾਲ ਦਾ ਕ੍ਰਾਸ ਆ, ਜਾਤ ਬਰੀਡ ਚੰਗੀ ਆ ਤੇ ਬਾਕੀ ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਗਾ।
ਬਾਕੀ ਤੋਰਾ ਤਾਰਾ ਚੰਗਾ, ਥਣ ਲੇਵਾ ਬਾਈ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਹਜੇ ਕਰਮ ਹੂੰ ਲੈ ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ ਮੌਜ ਨਾਲ, ਬਾਈ ਕਹਿੰਦਾ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਡਾਕਟਰ ਠੰਡੀ ਦਾ ਐਡੀ ਆ ਬਾਈ, ਲੈ ਇੱਥੇ ਛੱਡ ਕੇ ਰੱਸਾ ਇੱਥੇ ਬਹਿ ਜਾ ਬੱਚੀ ਥੱਲੇ। ਲੈ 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 ਰੱਸਾ ਛੱਡ ਕੇ ਬੈਠਾ ਰਿਹਾ ਬੱਚੀ ਥੱਲੇ, ਐ ਨਹੀਂ ਵੀ ਬੱਚੀ ਪੈਰ ਹਲਾ ਜੂਗੀ।
ਹਾਂ, ਥਣ ਦਾ ਸਾਈਜ਼ ਚੈੱਕ ਕਰੋ ਲੈ ਬਾਈ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ।
ਲੈ ਥਣ ਥਣ ਬਹੁਤ ਚੰਗਾ ਬੱਚੀ ਦਾ, ਐ ਨਹੀਂ ਆ
ਹੂੰ, ਮੁੱਠੀ ਵਾਲਾ ਥਣ। ਲੈ ਵੱਡੀ ਗੱਲ ਬਾਈ, ਮੌਜ ਨਾਲ ਬੈਠਾ ਰਹੇ, ਕਹਿੰਦੀ ਕੁਛ ਨਹੀਂ ਕਰਮ।
ਠੰਡੀ ਆ। ਲੈ ਨਹੀਂ ਤਾਂ ਲੱਤਾਂ ਹੀ ਮਾਰੀ ਜਾਂਦੀਆਂ। ਲੈ ਇਹਨੂੰ ਵਿਚਾਰੇ ਕਰਮ ਵਾਲੀ ਨੂੰ ਵਿਚਾਰੇ ਖੜਾਤਾ ਵਿਹੜੇ ਤੇ, ਪੈਰ ਨਹੀਂ ਖਲਾਉਂਦੇ।
ਸਹੀ ਗੱਲ ਆ ਬਾਈ। ਹੂੰ, ਪੈਰ ਵੀ ਨਹੀਂ ਪੱਟਿਆ ਬਾਈ ਕਰਮ ਵਾਲੀ ਨੇ। ਤੇ ਬਾਕੀ ਠੰਡੀ ਫੁੱਲ ਆ, ਬਰੀਡ ਫੁੱਲ ਚੰਗੀ ਆ, ਗਰਮੀ 'ਚ ਕਾਮਯਾਬ ਰੂ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਟ ਬਾਈ ਇਹਦੀ ਪੂਰੀ ਚੰਗੀ। ਮੋੜ ਦੇ ਬਾਈ।
ਬਾਕੀ ਥਣ ਥਣ ਬਾਹਲਾ ਚੰਗਾ ਡਾਕਟਰ ਨੇ ਬਾਹਲਾ ਚੰਗਾ ਬਾਈ ਥਣ ਇਹਦਾ।
ਹਾਂ, ਨਹੀਂ ਨਜਾਇਜ਼ ਹੀ ਚੰਗਾ। ਲੈ ਪਿਛਾਂ ਤੋਂ ਵੀ ਚੈੱਕ ਕਰਵਾਉਣਾ ਲੇਵਾ, ਇੱਧਰਲੀ ਸਾਈਡੋਂ ਵੀ ਲੈ ਚੈੱਕ ਕਰ ਲਓ ਬਾਈ, ਲੇਵਾ ਲੂਵਾ ਕਮਾਲ ਆ ਬਾਈ।
ਲੈ
ਤੇ ਮੁੱਲ ਭਰਾ ਇਹਦਾ?
ਤੇ ਡਾਕਟਰ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਪਚਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ।
ਠੀਕ ਆ ਬਾਈ, ਪੈਂਹਠ ਨਹੀਂ ਸੱਤਰ ਨਹੀਂ, ਬਾਈ ਕਹਿੰਦਾ ਪਚਵੰਜਾ ਹਜ਼ਾਰ ਦੀ ਬੈੜ ਆ ਜਿਹੜੀ ਆਪਾਂ ਦੇ ਦਿਆਂਗੇ।
ਮੁੱਲ ਆਪਣੇ ਜਮਾ ਜਾਇਜ਼ ਹੀ ਅੱਜ ਤਾਂ, ਜਮਾ ਹੀ ਜਾਇਜ਼ ਅੱਜ ਤਾਂ। ਲੈ ਇੱਥੇ ਪੈਰ ਛੱਡ ਕੇ ਬੱਚੀ ਨੂੰ ਥੱਲੇ ਬਹਿ ਜਾ, ਪੈਰ ਨਹੀਂ ਪੜਦੀ ਬੱਚੀ, ਆਪਾਂ ਬੱਚੀ ਫਰੀ ਦੇਵਾਂਗੇ ਜੇ ਬੱਚੀ ਪੈਰ ਹਲਾ ਜੇ।
ਹੂੰ,
ਲੈ ਲੈ
ਲੈ ਬਾਈ ਵੱਡੀ ਗੱਲ ਕਹਿਤੀ ਬਾਈ ਨੇ।
ਲੈ
ਇੰਨਾ ਕੁ ਬਾਈ ਕਹਿੰਦਾ ਆਪਾਂ ਨੂੰ ਇਹਦੇ ਤੇ ਵਿਸ਼ਵਾਸ ਆ ਵੀ ਪੂਰੀ ਠੰਡੀ ਸੀਲ ਆ, ਪੈਰ ਵੀ ਨਹੀਂ ਪੱਟਦੀ ਬਾਈ। ਹੂੰ, ਬਾਕੀ ਥਣ ਲੇਵੇ ਦੀ ਵੜ ਹੁੰਦੀ ਆ, ਥਣ ਲੇਵਾ ਕਮਾਲ ਆ ਬਾਈ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਵੀ ਦੂਜੇ ਸੂਈ ਡਾਕਟਰ ਬਾਈ, ਇਹਨੂੰ ਸੂਈ ਨੂੰ ਅੱਜ ਗਿਆਰਾਂ ਬਾਰਾਂ ਦਿਨ ਹੋ ਗਏ।
ਠੀਕ ਆ।
ਇਹ ਠੰਡੀ ਸੀਲ ਇਹ ਵੀ ਬਹੁਤ ਆ ਡਾਕਟਰ। ਲੈ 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 ਬਾਕੀ ਥੱਲੇ ਦਿਖਾ ਦੇ, ਥੱਲੇ ਲੋਹਾ ਲੂਹਾ ਬਹੁਤ ਆ ਬੱਚੀ, ਥਣ ਥੁਣ ਬਹੁਤ ਚੰਗਾ ਇਹਦਾ ਵੀ।
ਲੈ ਬਾਈ ਠੰਡੀ ਸੀਲ ਤਾਂ ਪੂਰੀ ਆ, ਜਿਵੇਂ ਮਰਜ਼ੀ ਬੈਠਾ, ਲੇਵਾ ਕਮਾਲ ਆ। ਸਹੀ ਗੱਲ ਆ ਬਾਈ ਹਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਲੈ ਬਾਈ ਕਿਆ ਬਾਤ ਥਣ ਹਨਾ।
ਲੈ ਲੈ ਮਰਜੀ ਥੱਲੇ ਬੈਠਾ ਰਿਹਾ ਬੱਚੀ ਦੇ,
ਹੂੰ, ਠੀਕ ਆ। ਬੱਚਾ ਕੀ ਆ?
ਬੱਚਾ ਮਗਰ ਤਾਂ ਬਾਈ।
ਬੱਚਾ ਬਾਈ ਠੀਕ ਆ।
ਹਾਂ ਹੁਣ ਜਮਾ ਨੈਟ ਉੱਨੀ ਲੀਟਰ ਡਾਕਟਰ ਥੱਲੇ।
ਕਿੰਨੇ ਕੁ ਬੋਲੇ ਤੇ ਹੁਣ ਤਿਆਰ ਆ ਬਾਈ?
ਹਾਂ ਵੀਹ ਆਪਾਂ ਉੱਨੀ ਕਹਿਣਾ, ਲੀਟਰ ਘੱਟ ਹੀ ਦੱਸਦੇ ਆਪਾਂ।
ਬਾਈ ਕਹਿੰਦਾ ਵੀਹ ਲੀਟਰ ਆ, ਪਰ ਉੱਨੀ ਲੀਟਰ ਬਾਈ ਕਹਿੰਦਾ ਚਾਹੇ ਡੱਬੇ ਮਾਰ ਕੇ ਲੈ ਜੇ ਹਨਾ ਵੀਰੇ ਕੋਈ।
ਹਾਂ ਜਮਾ ਚਾਹੇ ਚਾਰ ਡੰਗ ਚ ਹੋਵੇ ਆਪਣੇ ਘਰੇ।
ਹੂੰ, ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਥਣ ਲੇਵਾ ਤਾਂ ਕਮਾਲ ਹੈਗਾ ਹੀ ਹੈਗਾ ਬਾਈ।
ਠੰਡੀ ਦਾ ਡਾਕਟਰ ਐਡੀ ਆ ਬਾਈ। ਲੈ ਇੱਥੇ ਛੱਡ ਕੇ ਬਹਿ ਜਾ, ਹੁਣ ਬੱਚੇ ਦਾ ਕਰਦੀ ਆ।
ਹੂੰ ਹੂੰ, ਲੈ ਕਹਿੰਦੀ ਕੁਛ ਨਹੀਂ ਹਨਾ।
ਲੈ ਇੱਥੇ ਬਹਿ ਜਾ, ਲੈ ਇਹਨੂੰ ਕੁਛ ਨਹੀਂ, ਠੰਡੀ ਤਾਂ ਐਡੀ ਆ, ਥੋੜਾ ਜਿਹਾ ਬੱਚੇ ਦਾ ਕਰਦੀ ਆ ਹੁਣ।
ਹੂੰ, ਕੋਈ ਚੱਕਰ ਕੋਈ ਚੱਕਰ ਨਹੀਂ ਬਾਈ। ਫੇਸ ਫੂਸ ਚੰਗਾ, ਫਰੰਟ ਫਰੰਟ ਬਹੁਤ ਚੰਗਾ, ਚੰਗੀ ਆ ਬੜ ਬਾਈ। ਆ ਮੁੱਲ ਕੀ ਆ ਬਾਈ?
ਡਾਕਟਰ ਇਹ ਮੁੱਲ ਕੁਛ ਅੱਜ ਐਡੀ ਬੈਠ ਨੱਬੇ ਵੀ ਵਾਲਾ ਨਹੀਂ, ਪਚਾਸੀ ਵਾਲਾ ਨਹੀਂ, ਆਪਾਂ ਇਹ ਸੱਤਰ ਹਜ਼ਾਰ ਦੀ ਬੱਚੀ ਦੇ ਦਿਆਂਗੇ।
ਹੂੰ, ਠੀਕ ਆ।
ਆਪਣੇ ਜਾਇਜ਼ ਹੀ ਆ ਮੁੱਲ ਤੇ ਧਾਰਾਂ ਧੂਰਾ ਆਪਾਂ ਮਾਰ ਕੇ ਦਿਖਾ ਦਿੰਦੇ ਆ।
ਲੈ ਬਾਈ ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ
ਚਵਾਈ ਬਹੁਤ ਚੰਗੀ ਆ ਨਾ।
ਥੋੜਾ ਕੈਮਰੇ ਦਾ ਕਰਦੀ ਆ, ਲੈ ਭੋਰਨ ਲੈ
ਹਾਂ ਲੈ ਚਵਾਈ ਦੇਖੋ ਬਾਈ, ਚਵਾਈ ਬੜੀ ਕਮਾਲ ਦੀ ਆ। ਲੈ ਹੂੰ, ਚੋਣ ਬਹੁਤ ਵਧੀਆ ਲੱਗਿਆ, ਸਹੀ ਗੱਲ ਆ, ਘੁੱਟੀਆਂ ਪੱਟਦੀ ਆ।
ਲੈ ਮੋਰੀਆਂ ਕਰ ਦਿੰਦੀ ਆ ਚਵਾਈ ਤਾਂ। ਲੈ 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 ਚਵਾਈ ਚੂਈ ਦਾ ਕਰਮ ਵਾਲੀ ਨੂੰ ਬੜੀ ਚੰਗੀ ਲੱਗੀ ਆ ਡਾਕਟਰ।
ਹੂੰ, ਚਵਾਈ ਬਹੁਤ ਚੰਗੀ ਆ।
ਲੈ
ਹੂੰ, ਲੇਵਾ ਲੂਵਾ ਵੀ ਕਮਾਲ ਆ ਬਾਈ ਹਨਾ।
ਲੈ
ਹੂੰ, ਨਿਬੜਦੀ ਆ ਚਵਾਈ ਤਾਂ ਹਨਾ।
ਲੈ ਲੈ ਧਾਰ ਗਵਾਂਢੀਆਂ ਦੇ ਘਰੇ ਹੁੰਦੀ ਆ ਡਾਕਟਰ,
ਹੂੰ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਬਾਈ। ਮੁੱਲ ਵੀ ਜਾਇਜ਼ ਆ, ਸੱਤਰ ਹਜ਼ਾਰ ਮੁੱਲ ਕਰਿਆ ਬਾਈ ਨੇ। ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਲੱਖੋਂ ਚਾਹੇ ਬਾਹਰ ਕਰਾ ਲਾ ਹਨਾ, ਤੇ ਪਰ ਲੈਣ ਦੇਣ ਸੱਤਰ ਹਜ਼ਾਰ ਰੁਪਈਆ ਮਾਨਤਾਨ ਵਿੱਚ ਹੋ ਜਾਊਗਾ।
ਬਾਹਰ ਕਰਾ ਲਾ। ਹਾਂ ਲੈ ਮੇਰੇ ਬਰਾਬਰ ਆਉਂਦੀ ਆ ਡਾਕਟਰ, ਵੱਡੀ ਬੁੱਢੀ ਬਹੁਤ ਆ ਬੈਠ।
ਤੇ ਕਿਸੇ ਵੀਰ ਨੂੰ ਬਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।